ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਤਾਂ ਹੁਣ ਜਿਹੜੇ ਲੋਕ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਹਨ ਅਤੇ ਉਹਨਾਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਲੋਕਾਂ ਦੇ ਵਾਸਤੇ ਪਿੰਡ ਬਾਗਪਤ ਉੱਤਰ ਪ੍ਰਦੇਸ਼ ਦੀ ਸੰਗਤਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ ਅਤੇ ਉਹਨਾਂ ਲੋਕਾਂ ਦੇ ਵਾਸਤੇ ਹੁਣ ਜਿਹੜੀ ਨਗਦ ਰਾਸ਼ੀ ਹੈ ਉਸ ਦੇ ਭੇਟ ਵੀ ਕੀਤੀ ਗਈ ਹੈ। ਪੂਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪਿੰਡ ਬਾਗਪਤ ਉੱਤਰ ਪ੍ਰਦੇਸ਼ ਦੀ ਸੰਗਤ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹੜ੍ਹ ਰਾਹਤ ਫੰਡ ਦੇ ਲਈ ਹੁਣ ਉਹਨਾਂ ਸੰਗਤਾਂ ਦੇ ਵੱਲੋਂ ਹੁਣ ਸ਼੍ਰੀ ਦਰਬਾਰ ਸਾਹਿਬ ਡੇਰਾ ਸਾਹਿਬ ਵਿਖੇ 1 ਲੱਖ ਰੁਪਏ ਦੀ ਸੇਵਾ ਭੇਟ ਕੀਤੀ ਗਈ। 350 ਸਾਲਾਂ ਸ਼ਹੀਦੀ ਨਗਰ ਕੀਰਤਨ ਜਿਸ ਦੀ ਆਰੰਭਤਾ ਅਸਾਮ ਤੋਂ ਹੋਈ, ਉਹ ਹੁਣ ਹਰਿਆਣਾ ਵਿਖੇ ਪਹੁੰਚਿਆ ਅਤੇ ਇਸ ਦੇ ਚਲਦਿਆਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਛਿੰਦਾ ਜੀ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ 350ਵਾਂ ਸਾਲ ਦੇ ਉਪਲਕਸ਼ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੂਪੜੀ ਸਾਹਿਬ ਅਸਾਮ ਤੋਂ ਨਗਰ ਕੀਰਤਨ ਚੱਲਦਾ ਹੋਇਆ ਦਿੱਲੀ ਹੁੰਦਾ ਹੋਇਆ ਅੱਜ ਹਰਿਆਣਾ ਦੇ ਵਿੱਚ ਐਂਟਰ ਕਰੇਗਾ। ਉਹਦੇ ਵਾਸਤੇ ਹਰਿਆਣਾ ਦੇ ਸਿੱਖ ਉਹਨਾਂ ਦੇ ਸਵਾਗਤ ਵਾਸਤੇ ਬਾਰਡਰ ਤੇ ਮੌਜੂਦ ਨੇ ਤੇ ਇਸ ਤੋਂ ਅੱਗੇ ਵੱਡ ਖਾਲਸਾ, ਫਿਰ ਪਾਣੀਪਤ, ਹਰ ਜਗ੍ਹਾ ਤੇ ਸਵਾਗਤ ਹੋਏਗਾ, ਉਹਨਾਂ ਦਾ ਭਰਵਾਂ ਸਵਾਗਤ ਹੋਏਗਾ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਮੈਂ ਤਾਂ ਇਸ ਹੱਕ 'ਚ ਹਾਂ ਕਿ ਨਗਰ ਤੇ ਕੀਰਤਨ ਇੱਕੋ ਹੋਣਾ ਚਾਹੀਦਾ ਹੈ, ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੋਣਾ ਚਾਹੀਦਾ ਹੈ। ਪਰ ਅੱਜ ਕੱਲ੍ਹ ਇੱਕ ਰਿਵਾਜ ਜਿਹਾ ਚੱਲ ਗਿਆ ਕਿ ਹਰ ਜਿਹੜੀ ਸੰਸਥਾ ਉਹ ਨਗਰ ਕੀਰਤਨ ਨੂੰ ਆਪਾਂ ਕੱਢਣ ਲਈ ਹੋੜ ਲੱਗੀ ਹੋਈ ਹੈ। ਇਹ ਸਾਰਾ ਮੈਂ ਅਕਾਲ ਤਖਤ ਸਾਹਿਬ ਨੂੰ ਬੇਨਤੀ ਵੀ ਕੀਤੀ ਹੈ ਕਿ ਇਹ ਸਾਰੇ ਬੰਦ ਹੋ ਕੇ ਇੱਕ ਹੀ ਅਕਾਲ ਤਖਤ ਸਾਹਿਬ ਦੀ ਪ੍ਰਵਾਨਗੀ ਹੇਠ ਨਗਰ ਕੀਰਤਨ ਕੱਢਿਆ ਜਾਏ ਤੇ ਸਾਰੀ ਕੌਮ ਇੱਕ ਹੀ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਆਪਣੀ ਏਕਤਾ ਦਾ ਸਬੂਤ ਦੇ, ਇਹ ਸਭ ਤੋਂ ਵਧੀਆ ਰਹੇਗਾ। ਪਰ ਜੋ ਅੱਜ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਕਲਿਆ ਹੈ, ਕੱਢਿਆ ਜਾ ਰਿਹਾ ਹੈ, ਦਿੱਲੀ ਤੋਂ ਹਰਿਆਣੇ ਤੇ ਐਂਟਰ ਹੁੰਦੇ ਹੋਇਆਂ ਹਰਿਆਣੇ ਦੇ ਸਾਰੇ ਮੌਜੀ ਸਿੱਖ ਅੱਜ ਵਿਰਾਜਮਾਨ ਨੇ ਇੱਥੇ ਇਸ ਬਾਰਡਰ ਦੇ ਉੱਤੇ। ਇਸ ਤੋਂ ਬਾਅਦ ਲੰਗਰ ਪਾਣੀ ਉਹਨਾਂ ਦਾ ਵੱਡ ਖਾਲਸਾ ਰੱਖਿਆ ਗਿਆ ਹੈ। ਪਾਣੀਪਤ ਤੇ ਰਾਤ ਨੂੰ ਤਰਾਵੜੀ ਵਿਸ਼ਰਾਮ ਕਰੇਗਾ। ਇਹ ਨਗਰ ਕੀਰਤਨ ਸਾਡੇ ਵਾਸਤੇ ਇੱਕ ਅਲੌਕਿਕ ਨਗਰ ਕੀਰਤਨ ਹੈ, ਜੋ ਸਾਡੀ ਜ਼ਿੰਦਗੀ ਵਿੱਚ 350ਵਾਂ ਸਾਲ ਨਗਰ ਕੀਰਤਨ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਹੋ ਸਕਦਾ ਸਾਡੀ ਜ਼ਿੰਦਗੀ ਵਿੱਚ 400 ਸਾਲਾਂ ਨਗਰ ਕੀਰਤਨ ਨਾ ਆਵੇ, ਇਸ ਕਰਕੇ ਅਸੀਂ ਬੜੇ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋਏ ਮਹਿਸੂਸ ਕਰਦੇ ਹਾਂ ਕਿ ਨਗਰ ਕੀਰਤਨ ਦੇ ਅੱਜ ਦਰਸ਼ਨ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਰਘੁਜੀਤ ਸਿੰਘ ਵਿਰਕ ਨੇ। ਪ੍ਰਧਾਨ ਜੀ, ਜੋ ਮਹਾਨ ਨਗਰ ਕੀਰਤਨ ਜੋ ਆਰੰਭ ਹੋਇਆ ਹੈ ਹਰਿਆਣੇ ਦੇ ਵਿੱਚ, ਕਿੰਨੇ ਦਿਨ ਰਹੇਗਾ ਤੇ ਅਗਲੇ ਕਿਹੜੇ ਪੜਾਵਾਂ ਵੱਲ ਰਵਾਨਾ ਹੋਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਕੜੀ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਹੈ, ਪਿਛਲੇ 2 ਮਹੀਨੇ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਤੇ ਵੱਖ-ਵੱਖ ਸਟੇਟਾਂ 'ਚੋਂ ਹੁੰਦੇ ਹੋਏ ਅੱਜ ਇਹਦੀ ਜਿਹੜੀ ਐਂਟਰੀ ਹੈਗੀ ਹੈ, ਉਹ ਅੱਜ ਹਰਿਆਣੇ 'ਚ ਹੋਏਗੀ। ਜਿਵੇਂ ਕਿ ਹੁਣ ਝਿੰਡਾ ਸਾਹਿਬ ਨੇ ਦੱਸਿਆ ਰੂਟ ਸਾਰਾ, ਇਸ ਤੋਂ ਅੱਗੇ ਜਿਹੜਾ ਰੂਟ ਹੈਗਾ, ਉਹ ਹੈਗਾ ਤਰਾਵੜੀ, ਰਾਤ ਦੇ ਵਿਸ਼ਰਾਮ ਤੋਂ ਬਾਅਦ ਸਵੇਰੇ ਇਹ ਜਾਏਗਾ ਨੀਸੰਗ, ਨੀਸੰਗ ਤੋਂ ਬਾਅਦ ਅਸੰਧ, ਅਸੰਧ ਤੋਂ ਬਾਅਦ ਰਾਤ ਦਾ ਜਿਹੜਾ ਵਿਸ਼ਰਾਮ ਹੈ ਉਹ ਕੈਥਲ ਹੋਏਗਾ ਤੇ ਕੈਥਲ ਤੋਂ ਬਾਅਦ ਜਿਹੜਾ ਨਗਰ ਕੀਰਤਨ ਦਾ ਜਿਹੜਾ ਅਗਲਾ ਰੂਟ ਹੈਗਾ, ਉਹ ਵਾਇਆ ਧਮਤਾਨ ਸਾਹਿਬ ਹੁੰਦੇ ਹੋਏ ਤੇ ਉਹਦਾ ਫਿਰ ਸਿੱਧੀ ਜਿਹੜੀ ਐਂਟਰੀ ਹੈ ਉਹ ਸੰਗਰੂਰ ਵਾਲੇ ਪਾਸੇ ਹੋ ਕੇ ਤੇ ਪੰਜਾਬ ਵਿੱਚ ਉਹਦੀ ਐਂਟਰੀ।
ਪ੍ਰਧਾਨ ਜੀ, ਇਹ ਅਸਾਮ ਤੋਂ ਧੋਬੜੀ ਸਾਹਿਬ ਤੋਂ ਆਰੰਭ ਹੋਇਆ ਸੀ, ਇਸ ਦੀ ਸਮਾਪਤੀ ਕਦੋਂ ਤੇ ਕਿੱਥੇ ਹੋਏਗੀ ਜੀ?
ਹਾਲੀ ਇਹਦੇ ਬਾਰੇ ਕੋਈ ਡੇਟ ਪੂਰੀ ਨਹੀਂ ਰੱਖੀ ਗਈ, ਕਿਉਂਕਿ ਜਿਵੇਂ ਹੁਣ ਤੁਸੀਂ ਦੇਖੋ ਕਿ ਨਗਰ ਕੀਰਤਨ ਜਿਹੜਾ ਹੁਣ ਕੁਝ ਲੇਟ ਹੋ ਗਿਆ ਤੇ 1-2 ਦਿਨ ਅੱਗੇ ਪਿੱਛੇ ਹੋ ਸਕਦਾ ਹੈ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਪੂਰੇ ਸਮੇਂ ਦੇ ਮੁਤਾਬਕ ਹੀ, ਜਿਵੇਂ ਉੱਥੋਂ ਦੇ ਜਿਹੜੇ ਪ੍ਰੋਗਰਾਮ ਆਪਾਂ ਉਹ ਲਿਖੇ ਹੋਏ ਨੇ, ਬਿਲਕੁਲ ਉਹਦੇ ਨਾਲ ਹੀ ਉਹਦੀ 1-2 ਦਿਨ ਪਹਿਲੇ ਸਮਾਪਤੀ ਹੋਵੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦੇ ਉਪਲਕਸ਼ ਜਿਹੜਾ ਨਗਰ ਕੀਰਤਨ ਅੱਜ ਹਰਿਆਣਾ ਦੇ ਵਿੱਚ ਐਂਟਰ ਕਰ ਰਿਹਾ ਹੈ, ਉਹਦੇ ਵਿੱਚੋਂ ਸਾਡੀ ਸਾਰੀ ਸੰਗਤ ਜਿਹੜੀ ਹੈ ਅੰਬਾਲਾ ਤੋਂ, ਸਰਸਾ ਤੋਂ, ਜੀਂਦ ਤੋਂ, ਸਾਰੇ ਜ਼ਿਲ੍ਹਿਆਂ ਤੋਂ ਸਾਡੇ ਮੈਂਬਰ ਸਾਹਿਬਾਨ ਜਿਹੜਾ ਸੰਗਤ ਦੇ ਸਵਾਗਤ ਵਾਸਤੇ ਪਹੁੰਚੇ ਨੇ। ਔਰ ਅਸੀਂ ਆਸ ਕਰ ਰਹੇ ਹਾਂ ਪਾਣੀਪਤ ਦੇ ਵਿੱਚ ਸਾਡਾ ਬਹੁਤ ਵੱਡਾ ਇਕੱਠ ਜਿਹੜਾ ਹੈ, ਸੰਗਤ ਸਵਾਗਤ ਵਾਸਤੇ ਤਿਆਰ ਬੈਠੀ ਹੈ। ਔਰ ਰਸਤੇ ਦੇ ਵਿੱਚ ਬੜ ਖਾਲਸਾ ਅੱਗੇ ਰਾਤ ਨੂੰ ਸਟੇ ਜਿਹੜਾ ਤਰਾਵੜੀ ਹੈ, ਇਹ ਬਹੁਤ ਇੱਕ ਜਿਹਨੂੰ ਆਖੀਦਾ ਵੀ ਅਸੀਂ ਜਿਹੜਾ ਨਤਮਸਤਕ ਹੋਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੀ ਅਸੀਂ ਜਿਹੜੀ 350 ਸਾਲਾ ਮਨਾ ਰਹੇ ਹਾਂ, ਹੋ ਸਕਦਾ ਸਾਡੇ ਜੀਵਨ ਦੇ ਵਿੱਚ ਦੁਬਾਰਾ ਕੋਈ ਸ਼ਤਾਬਦੀ ਨਾ ਆਵੇ। ਇਹ ਸ਼ਤਾਬਦੀ ਨੂੰ ਅਸੀਂ ਬਿਲਕੁਲ ਇਸ ਤਰ੍ਹਾਂ ਇੱਕ ਯਾਦਗਾਰ ਸ਼ਤਾਬਦੀ ਦੇ ਰੂਪ ਵਿੱਚ ਅਸੀਂ ਮਨਾ ਰਹੇ ਹਾਂ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਸੰਗਤ ਸਵਾਗਤ ਕਰਨ ਵਾਸਤੇ ਤਿਆਰ ਬੈਠੀ ਹੈ।
ਮੈਂਬਰ ਸਾਹਿਬ, ਜੋ ਨਗਰ ਕੀਰਤਨ ਜੋ ਅੱਜ ਹਰਿਆਣਾ ਦੇ ਵਿੱਚ ਐਂਟਰ ਹੋਇਆ ਹੈ ਤੇ ਤਰਾਵੜੀ ਇਹ ਰਾਤ ਰੁਕੇਗਾ, ਅਗਲੀ ਰਾਤ ਜੋ ਹੈ ਗੁਰਦੁਆਰਾ ਧਮਤਾਨ ਸਾਹਿਬ ਹੈ, ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਵਾਗਤ ਲਈ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਜੇ ਗੱਲ ਕਰੀਏ ਰਿਹਾਇਸ਼ ਦੀ ਜਾਂ ਲੰਗਰ ਦੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮਹਾਰਾਜ ਦਾ ਕੀਰਤਨ ਆ ਰਿਹਾ, ਪਿੱਛੋਂ ਮੇਰੇ ਕੋਲ ਸ਼ਾਮ ਤੋਂ ਕਿੱਥੋਂ ਸ਼ੁਰੂ ਹੋਏ ਨੇ, ਇੱਥੇ ਹਰਿਆਣੇ 'ਚ ਅੱਜ ਐਂਟਰੀ ਹੋਈ ਹੈ। ਇਹਦਾ ਅਸੀਂ ਭਰਵਾਂ ਸਵਾਗਤ ਕਰ ਰਹੇ ਹਾਂ। ਹਰਿਆਣੇ ਦੀ ਸਾਰੀ ਸਾਧ ਸੰਗਤ ਔਰ ਸਾਰੀਆਂ ਕਮੇਟੀਆਂ, ਪ੍ਰਧਾਨ ਜੀ ਝੀਂਡਾ ਸਾਹਿਬ, ਪ੍ਰਧਾਨ ਜੀ ਆ ਸਾਹਮਣੇ ਬੈਠੇ ਨੇ। ਇਹ ਸਾਰੇ ਜਿੰਨੇ ਵੀ ਅਸੀਂ ਇੱਥੇ ਮੈਂਬਰ ਪਹੁੰਚੇ ਹਾਂ, ਸਾਰੇ ਨਤਮਸਤਕ ਹੋਣ ਡਏ ਹਾਂ ਔਰ ਬੜਾ ਭਰਵਾਂ ਸਵਾਗਤ ਹੋ ਰਿਹਾ ਹੈ। ਔਰ ਸਾਡਾ ਹੱਕ ਵੀ ਹੈ, ਸਾਡਾ ਸਿੱਖ ਕੌਮ ਦਾ, ਕਿਉਂ ਸਾਡੇ ਪਿੱਛੇ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਤੇ ਸਾਡਾ ਵੀ ਹੱਕ ਹੈ ਉਹਨਾਂ ਦੇ ਦਿਨ ਮਨਾਈਏ ਤੇ ਖੁਸ਼ੀਆਂ ਦੇ ਨਾਲ। ਤੇ ਜਿਹੜਾ ਅੱਜ ਨਗਰ ਕੀਰਤਨ ਆ ਰਿਹਾ ਹੈ ਤੇ 350 ਸਾਲਾ ਜਿਹੜਾ ਅਸੀਂ ਮਨਾਉਣਾ ਸੀ, ਉਹਦੇ ਸੰਬੰਧ 'ਚ ਸਾਰੇ ਪਾਸਿਓਂ ਇੱਕ ਨਗਰ ਕੀਰਤਨ ਆ ਰਹੇ ਨੇ। ਤੇ ਮੈਂ ਜੀਂਦ ਤੋਂ ਮੈਂਬਰ ਕਰਨੈਲ ਸਿੰਘ ਭਰਵਾਂ ਸਵਾਗਤ ਕਰਨਾ ਸਾਰੀ ਸੰਗਤ ਦਾ ਵੀ, ਆਉਣ ਵਾਲੇ ਮੇਰੇ ਵੀਰ ਜਿਹੜੇ ਨਾਲ ਚੱਲ ਰਹੇ ਉਹਨਾਂ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਅੱਜ ਸਤਿਗੁਰੂ ਨਾਨਕ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਤੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜੋ ਕਿ ਸਰਾਭਾ ਨਗਰ ਹੁੰਦਾ ਹੋਇਆ ਗੁਰਦੇਵ ਨਗਰ ਹੋ ਕੇ ਹੁਣ ਮੇਨ ਮਾਰਕੀਟ ਪਹੁੰਚਿਆ ਹੈ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਮੈਂ ਇਸ ਮੌਕੇ ਤੇ ਸਾਰੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰ ਕਰਦਾ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਨਗਰ ਕੀਰਤਨ ਕੱਢ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ।
ਪਹਿਲੇ ਪਾਤਸ਼ਾਹ ਜਗਤ ਤਾਰਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ। ਸਵੇਰੇ 10:30 ਵਜੇ ਸਾਰੇ ਸਰਾਭਾ ਨਗਰ ਵਿੱਚ ਦੀ ਹੁੰਦੇ ਹੋਇਆ, ਗੁਰਦੇਵ ਨਗਰ ਵਿੱਚ ਦੀ ਹੁੰਦਾ ਹੋਇਆ, ਇਸ ਵੇਲੇ ਮਾਰਕੀਟ ਪਹੁੰਚ ਗਿਆ ਹੈ। ਬਾਕੀ ਬਲੋਕਾਂ ਵਿੱਚ ਵੀ ਹੁੰਦਾ ਹੋਇਆ ਸ਼ਾਮ ਨੂੰ ਸਮਾਪਤੀ ਗੁਰਦੁਆਰਾ ਸਰਾਭਾ ਨਗਰ ਵਿਖੇ ਹੋਏਗੀ। ਸਮੂਹ ਸੰਗਤ ਦਾ ਬਹੁਤ ਬਹੁਤ ਉਤਸ਼ਾਹ ਹੈ। ਸਮੂਹ ਸੰਗਤ ਬਹੁਤ ਬਹੁਤ ਕੇ ਆ ਰਹੀ ਹੈ। ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਇਹ ਨਗਰ ਕੀਰਤਨ ਅੱਜ ਕੱਢਿਆ ਜਾ ਰਿਹਾ ਹੈ, ਇਸ ਦੇ ਪ੍ਰਤੀ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਥਾਂ ਥਾਂ ਦੇ ਉੱਪਰ ਗੁਰੂ ਕੇ ਲੰਗਰ ਲਗਾਏ ਗਏ ਨੇ ਜੀ, ਭਾਂਤ ਭਾਂਤ ਦੀਆਂ ਸੇਵਾਵਾਂ ਹੋ ਰਹੀਆਂ ਨੇ। ਪਰ ਜੋ ਅਸਲ ਗੱਲ ਇੱਕ ਮਨ ਨੂੰ ਖਟਕਦੀ ਹੈ ਕਿ ਭਾਵੇਂ ਲੰਗਰ ਦਾ ਤੇ ਹੋਰ ਬਹੁਤ ਕੁਝ ਕੀਤਾ ਜਾ ਰਿਹਾ ਹੈ, ਪਰ ਜੋ ਅਸਲੀ ਗੱਲ ਹੈ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੀ, ਉਹ ਸਿੱਖਿਆਵਾਂ ਪ੍ਰਤੀ ਬਿਲਕੁਲ ਕਿਸੇ ਪਾਸੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਗੱਲ ਨਹੀਂ। ਅੱਜ ਸਾਨੂੰ ਲੋੜ ਹੈ ਕਿ ਜਿੱਥੇ ਅਸੀਂ ਨਗਰ ਕੀਰਤਨ ਆਯੋਜਿਤ ਕਰਦੇ ਹਾਂ, ਉਸ ਦੇ ਨਾਲ ਲੰਗਰਾਂ ਦਾ ਤੇ ਸਟਾਲਾਂ ਦਾ ਪ੍ਰਬੰਧ ਕਰਦੇ ਹਾਂ, ਉਸ ਤੋਂ ਵੱਧ ਸਾਨੂੰ ਜ਼ਰੂਰਤ ਹੈ ਕਿ ਅਸੀਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਵੀ ਲੋਕਾਂ ਤੱਕ ਪਹੁੰਚਾਈਏ, ਉਹਨਾਂ ਦੀਆਂ ਸਿੱਖਿਆਵਾਂ ਦਾ ਲੰਗਰ ਵੀ ਲਾਈਏ, ਤਾਂ ਕਿ ਲੋਕ ਉਹਨਾਂ ਦੇ ਉੱਤੇ ਚੱਲ ਕੇ ਹੋਰ ਅੱਗੇ ਚੱਲ ਵੱਧ ਸਕਣ ਤੇ ਗੁਰੂ ਸਾਹਿਬ ਦੀ ਜੋ ਆਸ਼ਾ ਹੈ ਉਹਨੂੰ ਅਸੀਂ ਪੂਰੀ ਕਰ ਸਕੀਏ।
ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਵੱਲੋਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵਿਕਾਸ ਕਾਰਜ ਜਿਹੜੇ ਚੈੱਕ ਨੇ ਉਹ ਦਿੱਤੇ ਗਏ ਅਤੇ ਇਸ ਤੋਂ ਬਾਅਦ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਕਿਸੇ ਦੇ ਪਿੰਡ 'ਚ ਕੋਈ ਛੱਪੜ ਦਾ ਨਿਕਾਸੀ ਨਹੀਂ ਹੋਈ, ਕਿਤੇ ਕੋਈ ਗਲੀ ਦਾ ਮਸਲਾ, ਕਿਤੇ ਵਾਟਰ ਸਪਲਾਈ ਦੀ ਦਿੱਕਤ ਹੈ, ਕੋਈ ਪਾਈਪਲਾਈਨ ਪਾਣੀ ਹੈ, ਗੰਦੇ ਨਾਲੇ ਦਾ ਮਸਲਾ, ਕਿਤੇ ਕੋਈ ਐਸੀ ਜੰਝ ਘਰ ਟੁੱਟਿਆ, ਖੰਡਰ ਬਣਿਆ, ਤੁਸੀਂ ਦੱਸਦੇ ਹੋ ਮੈਨੂੰ ਜਦੋਂ ਮੈਂ ਪਿੰਡਾਂ 'ਚ ਜਾਂਦਾ, ਅਤੇ ਉਹ ਹਰ ਗੱਲ ਜਿਹੜੀ ਤੁਸੀਂ ਦੱਸਦੇ ਹੋ ਉਹ ਅਸੀਂ ਦਿਲ ਔਰ ਦਿਮਾਗ 'ਚ ਫਿੱਟ ਕਰ ਲੈਂਦੇ ਹਾਂ ਵੀ ਇਹ ਕੰਮ ਫਲਾਣੇ ਪਿੰਡ 'ਚ ਦੱਸਿਆ ਸੀ ਅਤੇ ਅਸੀਂ ਉਹ ਕਰਨਾ। ਮੈਂ ਇੱਕ ਛੋਟਾ ਜਿਹਾ ਪਿੰਡ ਹੈ ਦਲਪਤ ਸੰਨੀ ਤਰਫ ਨਰੋਟ, ਨਰੋਟ ਥਾਣੇ ਦੇ ਨਾਲ ਪਿਛਲੇ ਪਾਸੇ, ਅਤੇ ਉਸ ਪਿੰਡ ਦੇ ਅੰਦਰ ਦੋ ਮਸਲੇ ਮੈਨੂੰ ਲੋਕਾਂ ਨੇ ਦੱਸੇ।
ਮੇਰੇ ਕੋਲ ਕੋਈ 25-30 ਜਣੇ ਉਸ ਪਿੰਡ ਦੇ ਆਏ ਵੀ ਅਸੀਂ ਪਾਣੀ ਜਿਹੜਾ ਪੀ ਰਹੇ ਹਾਂ ਉਹਦਾ ਰੰਗ ਠੀਕ ਨਹੀਂ, ਸਾਨੂੰ ਪਾਣੀ ਮਾੜਾ ਤੇ ਅਸੀਂ ਲਾਗਲੇ ਪਿੰਡ ਚੋਂ ਕਿਸੇ ਦੀ ਮੋਟਰ ਤੋਂ ਲੈ ਕੇ ਆਉਂਦੇ ਹਾਂ। ਮੈਂ ਉਹਨਾਂ ਨੂੰ ਕਿਹਾ ਵੀ, ਨਾਲ ਉਹਨਾਂ ਨੇ ਦੱਸੀ ਸੜਕ ਦਾ ਮਸਲਾ ਆਪਣੇ। ਮੈਂ ਕਿਹਾ ਤੁਸੀਂ ਆਪਣੇ ਘਰ 'ਚ ਚਲੋ ਸਾਰੇ ਜਣੇ, ਤੁਸੀਂ ਕਿਉਂ ਆਏ ਹੋ? 30-35 ਜਣੇ, ਵਿੱਚ ਔਰਤਾਂ ਵੀ ਆਈਆਂ, ਬੰਦੇ ਵੀ ਆਏ। ਮੈਂ ਕਿਹਾ ਮੈਂ ਤੁਹਾਡੇ ਕੋਲ ਆ ਰਿਹਾ ਅੱਜ, ਅੱਜ ਹੀ। ਮੈਂ ਕਿਹਾ ਮੈਂ ਆਉਂਦਾ। ਤੇ ਮੈਂ 11, 11:30 ਵਜੇ ਉੱਥੇ ਚਲੇ ਗਿਆ, ਮੇਰੇ ਨਾਲ ਸੀਗੇ ਸਾਰੇ ਮੁੰਡੇ, ਤੇ ਜਾ ਕੇ ਅਸੀਂ ਦੇਖਿਆ ਵੀ ਵਾਕਿਆ ਦਿੱਕਤ ਹੈ। ਚਲੋ ਰਸਤਾ ਤੇ ਭਾਵੇਂ ਕੱਚਾ ਹੈ, ਕਿਸੇ ਨਾਲ ਝਗੜਾ ਚੱਲ ਰਿਹਾ, ਉਹਦਾ ਕੋਰਟ ਕੇਸ ਹੈ। ਤੇ ਮੈਂ ਤੀਜੇ ਦਿਨ ਹੀ ਉਹਨਾਂ ਨੂੰ 5 ਲੱਖ ਰੁਪਈਆ ਪ੍ਰੋਵਾਈਡ ਕਰਾਤਾ ਵੀ ਤੁਸੀਂ ਪਹਿਲਾਂ ਪਾਣੀ ਤਾਂ ਪੀਓ, ਉਹ ਪਾਣੀ ਜ਼ਰੂਰੀ ਹੈ, ਪਾਣੀ ਬਿਮਾਰੀਆਂ ਲਾਉਂਦਾ, ਮਾੜਾ ਪਾਣੀ। ਤੇ ਉਹ ਮਤਲਬ ਹੈਰਾਨ ਸੀਗੇ ਵੀ ਅਸੀਂ ਇੰਨੇ ਲੰਬੇ ਸਮੇਂ ਤੋਂ ਤੇ ਤੁਸੀਂ ਆਏ। ਮੈਂ ਕਿਹਾ ਗੱਲ ਇਹ ਆ ਕਿ ਕੰਮ ਦਿਖਣੇ ਪੈਂਦਾ ਵੀ ਪਹਿਲਾ ਪਹਿਲਾ ਕੰਮ ਕਿਹੜਾ, ਜਿਹਨੂੰ ਆਪਾਂ ਕਹਿੰਦੇ ਆ ਨਾ ਵੀ ਜਿਹੜੀ ਮੌਕੇ ਦੀ ਜਿਹੜੀ ਮਤਲਬ ਦਿੱਕਤ ਕੀ ਹੈ, ਪਹਿਲੇ ਉਹ ਦੂਰ ਕਰੋ। ਸੋ ਹੁਣ ਉਹਨਾਂ ਦੇ ਰਸਤੇ ਨੂੰ ਵੀ ਹੱਥ ਪਾ ਲਿਆ। ਜਿਸ ਪਰਿਵਾਰ ਵੱਲੋਂ ਕੇਸ ਲੱਗਿਆ, ਮੈਂ ਉਸ ਪਰਿਵਾਰ ਨੂੰ ਮਿਲਿਆ ਆਪ। ਮੈਂ ਕਿਹਾ ਯਾਰ ਪੁਰਾਣੇ ਬਜ਼ੁਰਗ ਸਾਡੇ ਦਾਨ ਕਰਦੇ ਹੁੰਦੇ ਸੀ, ਖੂਹਾਂ ਦਾ ਦਾਨ ਕਰਦੇ ਸੀ, ਰੱਸਿਆਂ ਦਾ ਦਾਨ ਕਰਦੇ ਸੀ, ਤੇ ਤੁਸੀਂ ਪੈਸੇ ਲੈ ਲਓ ਜੇ ਕੋਈ ਤੁਹਾਨੂੰ ਲੱਗਦਾ। ਤੇ ਸੋ ਉਹ ਵੀ ਮੰਨ ਜਾਣਗੇ। ਕਹਿੰਦੇ ਨਹੀਂ, ਸਾਨੂੰ ਕਿਸੇ ਨੇ ਇੱਜ਼ਤ ਨਾਲ ਕਿਹਾ ਹੀ ਨਹੀਂ, ਤੇ ਤੁਸੀਂ ਮੰਤਰੀ ਹੋ ਕੇ ਸਾਨੂੰ ਬੁਲਾਇਆ, ਸਾਡੇ ਨਾਲ ਗੱਲ ਕੀਤੀ ਹੈ, ਤੇ ਹੁਣ ਅਸੀਂ ਘੱਟੋ ਘੱਟ ਪੈਸੇ ਨਹੀਂ ਲੈਣੇ, ਇਹ ਸਾਡਾ ਤੁਹਾਡੇ ਨਾਲ ਵਾਅਦਾ ਹੈ, ਤੇ ਰੱਸਾ ਵੀ ਦੇ ਦੇਣਗੇ ਉਹ। ਸੋ ਲਗਾਤਾਰ ਅਸੀਂ ਜਦੋਂ ਲੋਕਾਂ 'ਚ ਵਿਚਰਦੇ ਹਾਂ ਕਿ ਇਹ ਸਵਾਲ ਨੇ, ਤੇ ਉਹ ਸਵਾਲ ਕਈ ਵਾਰੀ ਅਗਲਾ ਸਮਝਦਾ ਕਿ ਪਤਾ ਨਹੀਂ ਮੇਰੀ ਗੱਲ ਸੁਣ ਲਈ ਹੀ, ਕਿਤੇ ਦਿਮਾਗ 'ਚੋਂ ਨਾ ਨਿਕਲ ਗਈ ਹੋਵੇ, ਜਾਂ ਮਤਲਬ ਇਹ ਸਾਡੀ ਡਿਊਟੀ ਹੈ।
ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਦੇ ਸਮਾਗਮਾਂ ਦਾ ਸੱਦਾ ਦੇਣ ਰਾਸ਼ਟਰਪਤੀ ਨੂੰ ਦੇਣ ਪਹੁੰਚੇ ਸੀਐਮ ਭਗਵੰਤ ਮਾਨ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਸ਼ਹੀਦੀ ਪੁਰਬ ਜਿਹੜਾ ਮਨਾ ਰਹੇ ਹਾਂ, ਉਹਦੇ ਜਿਹੜੇ ਸਮਾਗਮ ਨੇ ਉਹ 25 ਅਕਤੂਬਰ ਤੋਂ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਤੇ ਰਕਾਬਗੰਜ ਸਾਹਿਬ ਤੋਂ ਸ਼ੁਰੂ ਹੋ ਚੁੱਕੇ ਨੇ। ਪੂਰਾ ਮਹੀਨਾ ਅਲੌਕਿਕ ਕੀਰਤਨ, ਸਮਾਗਮ, ਦੀਵਾਨ ਸਜਣਗੇ। ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਨਾਂ ਪਿੰਡਾਂ ਦੇ ਵਿੱਚ ਵੀ, ਤੇ ਪੂਰਾ ਮਹੀਨਾ ਚੱਲਣਗੇ। ਸੋ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਇਹ ਕਿਹਾ ਕਿ ਕੋਈ ਵੀ ਤੁਹਾਨੂੰ ਦਿਨ ਦੇ ਵਿੱਚੋਂ ਤੁਸੀਂ ਆਪਣੇ ਸਕੇਜੂਲ ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਿਹੜਾ ਉਹ ਫਾਈਨਲ ਕਰਨਗੇ, ਅਸੀਂ ਉਹਨਾਂ ਦਾ ਉੱਥੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ। ਤੇ ਉਹਨਾਂ ਨੂੰ ਵੈਸੇ ਤਾਂ ਉਹਨਾਂ ਨੂੰ ਸਾਰਾ ਪਤਾ ਹੈ, ਕਿਉਂਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖਿਆਲਾਂ ਦੇ ਨੇ। ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ, ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ 2 ਘੰਟੇ ਬਿਤਾਏ ਸੀਗੇ, ਜਿਹਦੇ ਵਿੱਚ ਲੰਗਰ ਵੀ ਛਕਿਆ ਸੀ, ਕੀਰਤਨ ਵੀ ਸਰਵਣ ਕੀਤਾ ਸੀ। ਸੋ ਅਸੀਂ ਰਾਸ਼ਟਰਪਤੀ ਜੀ ਨੂੰ ਕਿਹਾ ਕਿ ਜੋ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਹੈ, ਐਸੀਆਂ ਮਿਸਾਲਾਂ ਬਹੁਤ ਰੇਅਰ ਨੇ, ਬਹੁਤ ਘੱਟ ਮਿਲਦੀਆਂ ਨੇ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ। ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਾਹਿਬਾਨ, ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਜਾਂ ਨਾਨਕ ਲੇਵਾ ਜਿਹੜੀ ਸੰਗਤ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਅਸੀਂ ਸਾਰੇ ਐਮਬੈਸਡਰਸ ਜਿਹੜੇ ਐਮਬੈਸੀਆਂ ਦੇ ਨੇ, ਉਹਨਾਂ ਨੂੰ ਉੱਥੇ ਬੁਲਾ ਰਹੇ ਹਾਂ ਅਨੰਦਪੁਰ ਸਾਹਿਬ। 23, 24, 25 ਤੇ ਨੂੰ ਜਿਹੜਾ ਮੇਨ ਫੰਕਸ਼ਨ ਹੋਊਗਾ। 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ, ਇੱਕ ਰੋਜ਼ਾ ਜਿਹੜਾ ਸੈਸ਼ਨ, ਉਹ ਵੀ ਅਨੰਦਪੁਰ ਸਾਹਿਬ ਹੀ ਹੋਊਗਾ। ਸੋ ਸਾਨੂੰ ਸਾਡਾ ਵਿਰਸਾ, ਸਾਡੇ ਪੁਰਖਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ, ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਔਰ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਚਾਹੀਦਾ, ਤਾਂ ਕਿ ਇਹ ਪਤਾ ਲੱਗ ਸਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰੁਤਬੇ ਮਿਲੇ ਨੇ, ਚਾਹੇ ਉਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਸ੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਛੇਵੇਂ ਪਾਤਸ਼ਾਹ, ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹਿਆਂ 'ਚ ਕੈਦ ਕਰਨਾ, ਫਿਰ 52 ਰਾਜਿਆਂ ਸਮੇਤ ਉਹਨਾਂ ਨੂੰ ਵੱਲੋਂ ਜਿਹੜਾ ਬਾਹਰ ਆਉਣਾ। ਸੋ ਗੁਰੂ ਤੇਗ ਬਹਾਦਰ ਜੀ ਦੇ ਮੈਂ ਰਾਸ਼ਟਰਪਤੀ ਜੀ ਨੂੰ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ 'ਚ ਪੋਤਿਆਂ ਤੱਕ ਦੀਆਂ ਸ਼ਹਾਦਤਾਂ, ਜਿਹੜੀਆਂ ਚਾਰੋਂ ਸਾਹਿਬਜ਼ਾਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ, ਉਹਨਾਂ ਦੇ ਜਿੰਨੇ ਵੀ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ, ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ 'ਚ ਕਿਤੇ ਮਿਸਾਲ ਮਿਲਦੀ ਨਹੀਂ। ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਗੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।